ਸਤਿ ਸ਼੍ਰੀ ਅਕਾਲ ਜੀ। Social audit YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਸਕੀਮਾਂ ਦੀ ਵਧੇਰੇ ਜਾਣਕਾਰੀ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਅੱਜ ਪੰਜਾਬ ਸਰਕਾਰ ਦੁਆਰਾ ਜਿਹੜੀ ਨਵੀਂ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ, ਉਸ ਦੇ ਬਾਰੇ ਜ਼ਰੂਰ ਚਰਚਾ ਕਰਾਂਗੇ। ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਕੀਮ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਇਸ ਸਕੀਮ ਦੇ ਵਿੱਚ 65 ਲੱਖ ਪਰਿਵਾਰਾਂ ਨੂੰ ਇਸ ਸਕੀਮ ਦਾ ਜਿਹੜਾ ਲਾਭ ਮਿਲੇਗਾ। ਇਸ ਸਕੀਮ ਦੇ ਵਿੱਚ ਕਿਸੇ ਦੀ ਕੋਈ ਵੀ ਆਮਦਨ ਨਹੀਂ ਦੇਖੀ ਜਾਵੇਗੀ। ਇਹ ਸਕੀਮ ਦੇ ਵਿੱਚ 10 ਲੱਖ ਤੱਕ ਕੈਸ਼ਲੈਸ ਜਿਹੜਾ ਇਲਾਜ ਮਿਲੇਗਾ। ਕੋਈ ਵੀ ਪੰਜਾਬ ਦਾ ਵਸਨੀਕ ਇਸ ਸਕੀਮ ਦਾ ਲਾਭ ਲੈ ਸਕਦਾ ਗਾ। ਇਸ ਸਕੀਮ ਦਾ ਲਾਭ ਚਾਹੇ ਉਹ ਸਰਕਾਰੀ ਹਸਪਤਾਲ ਆ ਜਾਂ ਪ੍ਰਾਈਵੇਟ ਹਸਪਤਾਲ ਆ, ਦੋਨਾਂ ਵਿੱਚ ਹੀ ਲਾਭ ਲੈ ਸਕਦਾ ਗਾ। ਇਹ ਸਕੀਮ ਦੀ ਸ਼ੁਰੂਆਤ 2 ਅਕਤੂਬਰ 2025 ਤੋਂ ਸ਼ੁਰੂਆਤ ਹੋਵੇਗੀ। ਇਸ ਸਕੀਮ ਦਾ ਲਾਭ ਲੈਣ ਲਈ ਸਾਰੇ ਹੀ ਪੰਜਾਬ ਦੇ ਨਾਗਰਿਕਾਂ ਦੇ ਸਿਹਤ ਕਾਰਡ ਬਣਾਏ ਜਾਣਗੇ। ਸਿਹਤ ਕਾਰਡ ਬਣਾਉਣ ਦੇ ਲਈ ਆਧਾਰ ਕਾਰਡ ਅਤੇ ਵੋਟਰ ਕਾਰਡ ਹੋਣਾ ਬਹੁਤ ਜ਼ਰੂਰੀ ਹੈ। ਹਰ ਇੱਕ ਵਿਅਕਤੀ, ਚਾਹੇ ਉਹ ਆਂਗਣਵਾੜੀ ਵਰਕਰ ਹੈ, ਚਾਹੇ ਉਹ ਕੋਈ ਸਰਕਾਰੀ ਮੁਲਾਜ਼ਮ ਹੈ, ਚਾਹੇ ਉਹ ਇਨਕਮ ਟੈਕਸ ਪੇ ਕਰਦਾ ਹੋਵੇ, ਹਰ ਇੱਕ ਪੰਜਾਬ ਦਾ ਨਾਗਰਿਕ ਇਸ ਸਕੀਮ ਦਾ ਜਿਹੜਾ ਲਾਭ ਲੈ ਸਕਦਾ ਹੈ। 10 ਲੱਖ ਤੱਕ ਮੁਫਤ ਜਿਹੜਾ ਇਲਾਜ ਹੋਵੇਗਾ। ਪਹਿਲਾਂ ਵੀ ਪੰਜਾਬ ਵਿੱਚ ਦੋ ਸਕੀਮਾਂ ਚੱਲ ਰਹੀਆਂ ਹਨ, ਜਿਸ ਵਿੱਚ ਭਾਰਤ ਸਰਕਾਰ ਦੁਆਰਾ ਚੱਲ ਰਹੀ ਸਕੀਮ ਆਯੁਸ਼ਮਾਨ ਕਾਰਡ ਅਤੇ ਸੂਬਾ ਸਰਕਾਰ ਦੁਆਰਾ ਚੱਲ ਰਹੀ ਸਰਬੱਤ ਸਿਹਤ ਬੀਮਾ ਯੋਜਨਾ ਸਕੀਮ। ਇਹਨਾਂ ਸਕੀਮਾਂ ਦੇ ਵਿੱਚ 5-5 ਲੱਖ ਤੱਕ ਜਿਹੜਾ ਇਲਾਜ ਮੁਫਤ ਹੁੰਦਾ ਸੀ। ਇਹਨਾਂ ਸਕੀਮਾਂ ਦਾ ਲਾਭ ਲੈਣ ਲਈ ਕਾਫੀ ਸ਼ਰਤਾਂ ਸੀ, ਜਿਵੇਂ ਕਿ ਨੀਲੇ ਕਾਰਡ ਧਾਰਕ ਜਾਂ BPL ਪਰਿਵਾਰਾਂ ਨੂੰ ਹੀ ਇਹਨਾਂ ਸਕੀਮਾਂ ਦਾ ਜਿਹੜਾ ਲਾਭ ਮਿਲਦਾ ਸੀ। ਪਰ ਜਿਹੜੀ ਇਹ ਨਵੀਂ ਸਕੀਮ ਆ ਪੰਜਾਬ ਸਰਕਾਰ ਦੁਆਰਾ ਜਾਰੀ ਕੀਤੀ ਗਈ ਹੈ, ਇਸ ਦੇ ਵਿੱਚ ਕੋਈ ਵੀ ਨਾਗਰਿਕ, ਉਹ ਪੰਜਾਬ ਦਾ ਵਸਨੀਕ ਹੋਣਾ ਚਾਹੀਦਾ ਹੈ, ਉਹ 10 ਲੱਖ ਤੱਕ ਆਪਣਾ ਜਿਹੜਾ ਇਲਾਜ ਮੁਫਤ ਕਰਵਾ ਸਕਦਾ ਹੈ। ਜਿਹੜੇ ਲਾਭਪਾਤਰੀ ਆਯੁਸ਼ਮਾਨ ਜਾਂ ਸਰਬੱਤ ਸਿਹਤ ਬੀਮਾ ਯੋਜਨਾ ਤਹਿਤ ਲਾਭ ਲੈ ਰਹੇ ਹਨ, ਉਹਨਾਂ ਨੂੰ ਟੌਪ ਅਪ ਰੂਪ ਦੇ ਵਿੱਚ 5 ਲੱਖ ਹੋਰ ਦਿੱਤਾ ਜਾਵੇਗਾ। ਬਜਟ ਦੇ ਵਿੱਚ ਇਸ ਸਕੀਮ ਦੇ ਲਈ 778 ਕਰੋੜ ਦੀ ਜਿਹੜੀ ਵਿਵਸਥਾ ਕੀਤੀ ਗਈ ਹੈ। ਭਾਰਤ ਸਰਕਾਰ ਦੁਆਰਾ ਚੱਲ ਰਹੀ ਆਯੁਸ਼ਮਾਨ ਕਾਰਡ ਯੋਜਨਾ ਅਤੇ ਪੰਜਾਬ ਸਰਕਾਰ ਦੁਆਰਾ ਚੱਲ ਰਹੀ ਸਰਬੱਤ ਸਿਹਤ ਬੀਮਾ ਯੋਜਨਾ ਦੇ ਵਿੱਚ 45 ਲੱਖ ਪਰਿਵਾਰ ਜਿਹੜੇ ਸਕੀਮ ਦਾ ਲਾਭ ਲੈ ਰਹੇ ਸੀ। ਪਰ ਜਿਹੜੀ ਆ ਨਵੀਂ ਸਕੀਮ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇਸ ਸਕੀਮ ਦੇ ਵਿੱਚ ਇਸ ਨੂੰ ਵਧਾ ਕੇ 65 ਲੱਖ ਕਰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੁਆਰਾ ਜਦੋਂ ਵੀ ਕੋਈ ਨਵੀਂ ਸਕੀਮ ਦੀ ਸ਼ੁਰੂਆਤ ਹੁੰਦੀ ਹੈ, ਉਸ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਧੰਨਵਾਦ ਜੀ।